ਜੀ ਵਾਰਡ ਨੰਬਰ 13 ਦੀ ਜਿਮਣੀ ਚੌਣ ਭਿੱਖੀਵੰਦ ਦੀ ਜਿਹਦੇ ਚ ਹੋਈ ਆ ਉਹਦੇ ਚ ਤੁਸੀਂ ਜੇਤੂ ਘਰਾਬ ਦਿੱਤੇ ਗਏ ਜੇ ਕੀ ਕਹਿਣਾ ਚਾਹੁੰਦੇ ਪਹਿਲਾ ਰਿਐਕਸ਼ਨ ਤੁਹਾਡਾ ਕੀ ਮੈਂ ਤਾਂ ਸਭ ਤੋਂ ਪਹਿਲਾਂ ਆਪਣੇ ਵਾਰਡ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਧੰਨਵਾਦ ਕਰਦਾ ਕਿ ਜਿਨ੍ਹਾਂ ਇਸ ਨਤੀਜ ਨੂੰ ਇਹ ਨੀਆਂ ਵੋਟਾਂ ਪਾ ਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿਹੜਾ ਮੈਨੂੰ ਜਿਤਾਇਆ ਵਾ ਮੈਂ ਸੰਗਤ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜੀ ਸਾਰਿਆਂ ਦਾ ਜੀ ਕਿਹੜੇ ਕਿਹੜੇ ਕੰਮ ਆ ਜਿਹੜੇ ਤੁਸੀਂ ਧਿੱਕੀ ਪਿੰਡ ਦੇ ਕੇ ਐਮਸੀ ਦੇ ਤੌਰ ਤੇ ਜਿਹੜੇ ਕਲੋਂ ਨੂੰ ਜਿਹੜੀ ਆ ਪਹਿਲ ਦੇਵੋਗੀ ਜੋ ਜੀ ਇਹ ਪਹਿਲ ਦੇ ਮੇਰਾ ਪਹਿਲਾਂ ਹੀ ਕਈ ਕੰਮ ਜਿਹੜੇ ਪਹਿਲਾਂ ਚਲੋ ਮੈਂ ਸਰਕਾਰ ਦੇ ਵਿੱਚ ਸਰਦਾਰਤ ਸਰਵਜਿੰਗ ਤੁਨ ਜੀ ਨਾਲ ਰਹਿ ਕੇ ਬਹੁਤ ਹੀ ਵਾਰਡ ਦੇ ਕੰਮ ਕਰਾਏ ਸੀ ਬਾਕੀ ਗੱਲ ਇਹ ਆ ਕਿ ਚਲੋ ਪਾਰਟੀਆਂ ਦਾ ਹੁਕਮ ਆ ਜਿਨੂੰ ਟਿਕਟ ਦੇਣੀ ਆ ਚਲੋ ਸਾਨੂੰ ਉਹ ਨਹੀਂ ਮਨਜ਼ੂਰ ਸੀ ਤੇ ਅਸੀਂ ਆਜ਼ਾਦ ਉਮੀਦਵਾਰ ਤੌਰ ਤੇ ਪਾਰਟੀ ਤੋਂ ਜਿਹੜੇ ਟਿਕਟ ਆਪਾਂ ਲੜੀ ਆ ਉਹਦੇ ਵਿੱਚ ਸੰਗਤ ਨੇ ਜਿਹੜੇ ਮਨਜ਼ੂਰ ਹੋਣ ਤੱਕ ਦੇ ਕੰਮ ਕਰਾਏ ਸੀ ਸੰਗਤ ਨੇ ਮੈਨੂੰ ਜਿੱਤ ਦਾ ਫਤਵਾ ਇਹੋ ਦਿੱਤਾ ਕਿ ਉਹਨਾਂ ਜਿਹੜੇ ਕੰਮ ਹੀ ਉਹਨਾਂ ਨੂੰ ਮੁੱਖ ਰੱਖਦੇ ਆ ਮੈਨੂੰ ਵਾਦ ਤੋਂ ਵਾਦ ਵੋਟਾਂ ਪਾ ਕੇ ਆਜ਼ਾਦ ਉਮੀਦਵਾਰ ਤੌਰ ਤੇ ਜਿਤਾਇਆ ਨਾ ਕਿ ਕਿਸੇ ਪਾਰਟੀ ਨੂੰ ਜਿਤਾਇਆ ਜੀ ਨਾ ਮੈਂ ਤਾਂ ਨਾ ਹੋਣ ਹੀ ਮਹਾਰਾਜ ਗੁਰੂ ਅਮਰਦਾਸ ਦੀ ਕਿਰਪਾ ਨਾਲ ਜਿੰਨੇ ਵੀ ਅਧੂਰੇ ਕੰਮ ਰਹਿ ਗਏ ਨੇ ਉਹ ਬਾਦ ਤੋਂ ਬਾਦ ਮੈਂ ਕਰੂੰਗਾ ਤੇ ਸੰਗਤ ਦੀ ਸੇਵਾ ਕਰੂੰਗਾ ਜੀ ਸਤਿ ਅੰਦਰ ਨੂੰ ਕੀ ਕਹਿਣਾ ਚਾਹੋਗੇ ਕਿ ਹੁਣ ਉਹਨਾਂ ਦੇ ਵੀ ਸਹਿਯੋਗ ਦੀ ਲੋੜ ਹੈ ਆਜ਼ਾਦ ਤੌਰ ਤੇ ਜਿੱਤਿਓ ਕੀ ਇਸ ਵਾਰਡ ਦੇ ਵਿਕਾਸ ਦੇ ਲਈ ਜਿਹੜਾ ਉਹ ਸਹਿਯੋਗ ਕਰਨ ਮੈਂ ਰਾ ਸੱਤਾਧਰਾਂ ਨੂੰ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦਾ ਕਿ ਤੁਸੀਂ ਟਿਕਟ ਦੇ ਲਗਾ ਕਿਸੇ ਬੰਦੇ ਨੂੰ ਜਦੋਂ ਵੀ ਕਿਸੇ ਨੂੰ ਟਿਕਟ ਦਿੰਦੇ ਜੇ ਉਸ ਦਾ ਗਰਾਊਂਡ ਲੈਵਲ ਚੈੱਕ ਕਰਿਆ ਕਰੋ ਕਿ ਗਰਾਊਂਡ ਲੈਵਲ ਤੇ ਉਸ ਨੇ ਕਿਹੜਾ ਵਰਕ ਕੀਤਾ ਹੈ ਪਾਰਟੀ ਲਈ ਪਰ ਇੱਥੇ ਕੁਝ ਰਾਜਨੀਤਿਕ ਚਿਹਰਿਆਂ ਕਰਕੇ ਪਾਰਟੀ ਜਿਹਦਾ ਨਹੀਂ ਕੋਈ ਵੀ ਗਰਾਊਂਡ ਲੈਵਲ ਤੇ ਵਰਕ ਹੁੰਦਾ ਉਹਨੂੰ ਟਿਕਟ ਦੇ ਦਿੰਦੇ ਨੇ ਸੋ ਮੈਂ ਤਾਂ ਆਨਾ ਕਿ ਮਹਾਰਾ ਕਿਰਪਾ ਗੁਰਾਂ ਦਾ ਜਿੱਤੇ ਆ ਤੇ ਬਹੁਤ ਸੰਗਦੇ ਸਹਿਯੋਗ ਦਿੱਤਾ ਤੇ ਮਾਰਾ ਚੜਦੀ ਕਲਾ ਰੱਖੀ ਜੋ ਲੜਨ ਤੋਂ ਪਹਿਲਾਂ ਕਿੰਨੇ ਕੁ ਤੁਸੀਂ ਜਿਹੜੇ ਵਿਕਾਸ ਦੇ ਕੰਮ ਕਰਵਾਏ ਚੋਂ ਲੜਨ ਤੋਂ ਪਹਿਲਾਂ ਜੀ ਜੋ ਸਰਦਾਰ ਸਰਵਜ ਸਿੰਘ ਤੋਂ ਹਾਂ ਜੀ ਦੇ ਰਹਿ ਨਮਾਈ ਹੇਟ ਜਿਹੜੇ ਉੱਥੇ ਸਰਦਾਰ ਸ਼ਕਤਰ ਸਿੰਘ ਹੀ ਪ੍ਰਧਾਨ ਹੀ ਰਹਿ ਨਮਾਈ ਹੇਟ ਨਗਰ ਨਿਕਮ ਨਗਰ ਪੰਚਾਇਤ ਭਿੱਖੇਂਡ ਜੋ ਕਿ 40 35 ਤੋਂ 40 ਕੋਠੇ ਲਗਭਗ ਹੋਣਗੇ ਜਿਹੜੇ ਮੈਂ ਗਰੀਬ ਜਨਤਾ ਦੇ ਜਿਹੜੇ ਜਾਣ ਕੇ ਲੋੜਵੰਦ ਜਿਹੜੇ ਉਹਨਾਂ ਦੇ ਪੁਆਏ ਆ ਬਾਕੀ ਉੱਥੇ ਸੀਵਰੇਜ ਦਾ ਕੰਮ ਵੀ ਚੱਲੰਦਿਆ ਵਾ ਜਿਹੜੇ ਗਲੀਆਂ ਨਾਲੀਆਂ ਦਾ ਚੱਲੰਦਿਆ ਤੇ ਸੋ ਸਰਕਾਰ ਨੂੰ ਮੈਂ ਫੇਰ ਮਹਾਰਾ ਗੁਰਾਂ ਦਾ ਦਾ ਸ਼ੁਕਰ ਕਰਦਾ ਕਿ ਜਿਹੜੀ ਮੇਰੀ ਇਸ ਨਿਮਾਣੇ ਦੀ ਜਿਹੜੀ ਇਨੀ ਇਤਰੱਕੀ ਆ ਤੇ ਮੈਂ ਤਹਿ ਦਿਲੋਂ ਗੁਰਾਂ ਦਾ ਦੱਸਦੇ ਆ ਸ਼ੁਕਰਿਆ ਕਰਦਾ ਹਾਂ ਧੰਨਵਾਦ